SAT SHREE AAKAL ji. Welcome ਕਰਦੇ ਹਾਂ Kasidakari Designer Studio ਤੇ ਹੋਪਫੁਲੀ ਤੁਸੀਂ ਆਪਣੀ ਆਪਣੀ ਪਲੇਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। Thank you so much ਜਿੰਨੀਆਂ ਵੀ ਭੈਣਾਂ ਸਾਨੂੰ ਆਰਡਰ ਕਰ ਰਹੀਆਂ ਨੇ, ਜਿਹੜੀਆਂ ਸਾਨੂੰ ਟਰਸਟ ਦਿਖਾ ਰਹੀਆਂ ਨੇ ਜੀ, ਤੇ ਅਸੀਂ ਵੀ ਪੂਰੀ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਆਰਡਰ ਜਲਦੀ ਤੋਂ ਜਲਦੀ ਅਸੀਂ ਪਲੇਸ ਕਰ ਸਕੀਏ। ਹੁਣ ਅੱਜ ਜੀ ਆਪਾਂ ਲੈ ਕੇ ਆਏ ਤੁਹਾਡੇ ਲਈ ਨਿਊ ਕਲੈਕਸ਼ਨ। ਜਿਵੇਂ ਕਿ ਕੋਈ ਲੋਹੜੀ ਦਾ ਫੰਕਸ਼ਨ ਆ ਜਾਂ ਕਈ ਵਾਰ ਤੁਸੀਂ ਦੇਣ ਲੈਣ ਕਰਨਾ ਹੁੰਦਾ ਜਾਂ ਆਪਣੇ ਲਈ ਸੂਟ ਲੈਣੇ ਨੇ, ਤਾਂ ਆਪਣੇ ਕੋਲ 10% ਤੇ ਡਿਸਕਾਊਂਟ ਵੀ ਚੱਲ ਰਿਹਾ ਅਪ ਟੂ 13 ਜਨਵਰੀ ਤੱਕ, ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਜਿਵੇਂ ਇਹ ਵਾਲਾ ਸੂਟ ਆ ਜੀ, ਇਹ ਰਾਮ ਟੈਕਸ ਦਾ ਫੈਬਰਿਕ ਆ। ਪਹਿਲਾਂ ਆਪਾਂ ਫੈਬਰਿਕ ਦੀ ਇਨਫੋਰਮ ਕਰ ਦਈਏ ਤੁਹਾਨੂੰ। ਰਾਮ ਟੈਕਸ ਦਾ ਬਲੈਕ ਕਲਰ ਦੇ ਵਿੱਚ, ਜੈਡ ਬਲੈਕ ਕਲਰ ਦੇ ਵਿੱਚ ਫੈਬਰਿਕ ਆ। ਇਹ ਫੈਬਰਿਕ ਆਪਣੇ ਕੋਲ ਅਵੇਲੇਬਲ ਹੈਗਾ। ਤੇ ਹੁਣ ਤੁਸੀਂ ਦੇਖੋਗੇ ਜੀ ਇਹਦੀ ਡਿਜ਼ਾਈਨਿੰਗ, ਵਰਕ ਐਮਬ੍ਰੋਇਡਰੀ। ਆਪਾਂ ਹਮੇਸ਼ਾ ਕਹਿੰਦੇ ਆ ਵੀ ਸਾਡੀ ਗਰੰਟੀ ਵਾਲੀ ਹੁੰਦੀ ਆ, ਤਾਂ ਤੁਸੀਂ ਕਲੋਜ਼ ਅਪ ਲੈ ਕੇ ਦੇਖੋਗੇ ਤਾਂ ਤੁਸੀਂ ਇਹਦੀ ਮੀਨਸ ਵਰਕ ਦੀ ਫਿਨਿਸ਼ਿੰਗ ਬਾ ਕਮਾਲ ਆ। ਸਾਰਾ ਵਿੱਚ ਮਿਰਰ ਵਰਕ ਹੋਇਆ ਪਿਆ, ਸਾਰਾ ਇਹ ਬਾਦਲੇ ਦਾ ਕੰਮ ਕੀਤਾ ਹੋਇਆਗਾ। ਇਹ ਵਾਲਾ ਅਸੀਂ ਪੈਚ ਲਗਾਇਆ ਹੋਇਆਗਾ, ਬਿਲਕੁਲ ਵੈਲਵਟ ਦੀ ਤਰ੍ਹਾਂ ਲੁੱਕ ਆਉਂਦੀ ਹੈ ਇਸ ਪੈਚ ਦੀ। ਤੇ ਇਸ ਤਰ੍ਹਾਂ ਇਹ ਸਾਰੀ ਹੈਵੀ ਨੈਕ ਦਾ ਕੰਮ ਆ ਜੀ, ਨੈਕ ਦੇ ਉੱਤੇ ਇਹ ਆਏਗਾ ਕੰਮ। ਤੁਸੀਂ ਚਾਹੋ ਤਾਂ ਇਸ ਕੰਮ ਨੂੰ ਘੇਰੇ ਤੇ ਵੀ ਲੈ ਕੇ ਜਾ ਸਕਦੇ ਹੋਗੇ, ਜਿਵੇਂ ਆ ਜਿਹੜਾ ਬਾਜੂ ਵਾਲਾ ਕੰਮ ਹੈ, ਘੇਰੇ ਤੇ ਵੀ ਜਾ ਸਕਦਾ, ਤੇ ਪਰ ਉਹਦੇ ਨਾਲ ਪ੍ਰਾਈਸਸ ਨੇ ਜਿਹੜੇ ਹੋਰ ਅਪ ਹੋ ਜਾਣਗੇ। ਤੇ ਇੱਥੇ ਦੇਖੋਗੇ ਜੀ, ਇਹ ਬਾਜੂ ਦਾ ਕੰਮ ਆ, ਪਾਕਿਸਤਾਨੀ ਸਟਾਈਲ ਦੇ ਵਿੱਚ ਆਪਾਂ ਬਾਜੂ ਰੈਡੀ ਕੀਤੀ ਹੋਈ ਆ। ਤੇ ਇਹ ਫਰੋਜੀ ਕਲਰ ਦੀ ਥਾਂ ਤੇ ਤੁਸੀਂ ਹੋਰ ਕਲਰ ਵੀ ਲਗਾ ਸਕਦੇ ਹੋ। ਸਮ ਟਾਈਮ ਆਪਣੇ ਕੋਲ ਦੁਪੱਟਾ ਪਿਆ ਹੁੰਦਾ ਕੋਈ ਹੋਰ ਕਲਰ ਦਾ, ਤੇ ਆਪਾਂ ਉਹ ਵਾਲੇ ਦੁਪੱਟੇ ਨਾਲ ਦਾ ਕਲਰ ਵੀ ਇਹਦੇ ਤੇ ਆਪਾਂ ਲਗਾ ਸਕਦੇ ਹਾਂ, ਕਿਉਂਕਿ ਸਾਡੇ ਕੋਲ ਇਹਦੇ ਵਿੱਚ ਇਹ ਵਾਲਾ ਦੁਪੱਟਾ ਸੀਗਾ, ਇਹ ਬਾਟਮ ਰੈਡੀ ਕੀਤੀ ਸਟ੍ਰੇਟ ਦੇ ਵਿੱਚ, ਇਹ ਵਾਲਾ ਦੁਪੱਟਾ ਸੀਗਾ, ਤਾਂ ਆਪਾਂ ਇਸੇ ਦੁਪੱਟੇ ਦੇ ਨਾਲ ਇਹ ਵਾਲਾ ਸੂਟ ਜਿਹੜਾ ਰੈਡੀ ਕੀਤਾਗਾ। ਕਿਉਂਕਿ ਦੇਖੋ ਜੀ, ਥੋੜੀ ਜਿਹੀ ਇਹਦੀ ਪਾਰਟੀ ਵੀਅਰ ਲੁੱਕ ਵੀ ਆ ਜਾਂਦੀ ਆ। ਤੁਸੀਂ ਹੋਰ ਫੈਬਰਿਕ ਦੇ ਉੱਤੇ ਵੀ ਕਰਵਾ ਸਕਦੇ ਹੋ। ਸਮ ਟਾਈਮ ਜਾਰਜੱਟ ਤੇ ਕਰਵਾਉਣਾ, ਕਰੇਪ ਤੇ ਕਰਵਾਉਣਾ, ਸਿਲਕ ਤੇ ਕਰਵਾਉਣਾ, ਇਹੀ ਵਾਲੀ ਡਿਜ਼ਾਈਨਿੰਗ ਤੁਸੀਂ ਕਿਸੇ ਵੀ ਹੋਰ ਫੈਬਰਿਕ ਤੇ ਕਰਵਾ ਸਕਦੇ ਹੋ, ਕਿਸੇ ਵੀ ਹੋਰ ਕਲਰ ਤੇ ਕਰਵਾ ਸਕਦੇ ਹੋ, ਤੇ ਇਹ ਵਾਲਾ ਕੰਟਰਾਸਟ ਵੀ ਤੁਸੀਂ ਚੇਂਜ ਕਰ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਪੂਰੀ ਜ਼ਿਆਦਾ ਵਧੀਆ ਜੀ, ਕੋਈ ਇਸ ਚੀਜ਼ ਦੇ ਵਿੱਚ ਡਾਊਟਫੁੱਲ ਹੈ ਹੀ ਨਹੀਂ, ਮੀਨਸ ਕੋਈ ਗੱਲ। ਠੀਕ ਹੈ ਜੀ। ਇਹ ਆਪਣਾ ਫਸਟ ਸੂਟ ਆ, ਵਿਦਆਊਟ ਸਟਿਚਿੰਗ, ਵਿਦਆਊਟ ਦੁਪੱਟਾ। ਤੁਹਾਨੂੰ ਜਿਹੜੇ ਪ੍ਰਾਈਸ ਆ ਉਹ ਸ਼ੋ ਹੋ ਜਾਣਗੇ ਜੀ। 13 ਜਨਵਰੀ ਤੱਕ ਤੁਸੀਂ ਇਹਨਾਂ ਵਿੱਚੋਂ ਵੀ ਕੋਈ ਸੂਟ ਬਾਏ ਕਰਦੇ ਹੋ ਤਾਂ ਤੁਹਾਨੂੰ ਸਭ ਦੇ ਉੱਤੇ 10% ਜਿਹੜਾ ਉਹ ਡਿਸਕਾਊਂਟ ਮਿਲੇਗਾ। ਇਹ ਆ ਗਿਆ ਜੀ ਆਪਣਾ ਸਿਲਕ ਪਸ਼ਮੀਨੇ ਦਾ ਸੂਟ। ਦੇਖੋ ਜੀ, ਸਿਲਕ ਪਸ਼ਮੀਨਾ, ਤੇ ਇਹਦਾ ਜਿਹੜਾ ਕਲਰ ਆ ਉਹ ਮਹਿੰਦੀ ਜਿਹਾ ਕਲਰ ਆ ਜੀ। ਤੇ ਤੁਸੀਂ ਲੋਹੜੀ ਦੇ ਫੰਕਸ਼ਨ ਦੇ ਉੱਤੇ ਜਾਂ ਫਿਰ ਕਈ ਵਾਰ ਆਪਣੇ ਮਹਿੰਦੀ ਦੇ ਕੋਈ ਫੰਕਸ਼ਨ ਆਉਂਦੇ ਹੁੰਦੇ ਅੱਗੇ ਵਿਆਹਾਂ ਸ਼ਾਦੀਆਂ ਵਿੱਚ, ਤੁਸੀਂ ਉੱਥੇ ਵੀ ਇਹ ਸੂਟ ਨੂੰ ਪਾ ਸਕਦੇ ਹੋ ਆਰਾਮ ਦੇ ਨਾਲ, ਕਿਉਂਕਿ ਇਹਦੇ 'ਚ ਹਲਕੀ ਜਿਹੀ ਸ਼ਾਈਨ ਹੁੰਦੀ ਆ ਤੇ ਥੋੜੀ ਜਿਹੀ ਪਾਰਟੀ ਵੀਅਰ ਲੁੱਕ ਆ ਜਾਂਦੀ ਆ। ਇਹਦਾ ਕੰਮ ਕੀਤਾ ਜੀ ਆਪਾਂ ਘੇਰੇ ਦਾ, ਤੇ ਘੇਰੇ ਦਾ ਜਿੰਨਾ ਵੀ ਕੰਮ ਹੋਇਆ ਤੁਸੀਂ ਦੇਖੋਗੇ ਸਾਰਾ ਕਾਵਿਆ ਦਾ ਕੰਮ ਕੀਤਾ ਹੋਇਆ, ਮੀਨਸ ਕੱਟ ਵਰਕ ਦਾ ਕੰਮ ਹੋਇਆ ਹੋਇਆ ਜੀ। ਤੇ ਵਰਕ ਦੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ, ਪੂਰੀ ਜ਼ਿਆਦਾ ਵਧੀਆ, ਜਿਸ ਤਰ੍ਹਾਂ ਇਦਾਂ ਲੱਗਦਾ ਜਿਵੇਂ ਪੇਂਟ ਕੀਤਾ ਹੋਇਆ ਹੋਵੇ।
ਠੀਕ ਹੈ ਜੀ, ਘੇਰੇ ਦਾ ਕੰਮ ਹੈ ਇਹ। ਇਹਦੇ ਵਿੱਚ ਤੁਸੀਂ ਮੈਕਸਿਮਮ ਘੇਰਾ ਗਾ ਇਹ 24 ਤੱਕ ਰੱਖ ਸਕਦੇ ਹੋਗੇ, 24 25 ਤੱਕ ਰੱਖ ਸਕਦੇ ਹੋ ਤੇ ਮਿਨੀਮਮ ਦੀ ਕੋਈ ਪ੍ਰੋਬਲਮ ਨਹੀਂ, ਤੁਸੀਂ ਜਿੰਨਾ ਮਰਜ਼ੀ ਰੱਖ ਸਕਦੇ ਹੋ। 5 ਮੀਟਰ ਰਨਿੰਗ ਫੈਬਰਿਕ ਮਿਲੇਗਾ, ਵਿਦਆਊਟ ਦੁਪੱਟਾ ਗਾ। ਦੁਪੱਟਾ ਤੁਸੀਂ ਚਾਹੋ ਤਾਂ ਇਸ ਕਲਰ ਦਾ ਕਰਵਾ ਲਓ, ਚਾਹੇ ਇਸ ਕਲਰ ਦਾ ਕਰਵਾ ਲਓ ਜੀ। ਠੀਕ ਹੈ ਜੀ, ਤੁਹਾਨੂੰ ਡਾਈ ਕਰਵਾ ਕੇ ਦੇ ਦਾਂਗੇ। ਬਾਕੀ ਆਪਣੇ ਕੋਲੇ ਪਸ਼ਮੀਨੇ ਦੇ ਦੁਪੱਟੇ ਵੀ ਆ, ਬਾਕੀ ਹੋਰ ਵੀ ਸਾਰੇ ਤਰ੍ਹਾਂ ਦੇ ਦੁਪੱਟੇ ਅਵੇਲੇਬਲ ਨੇ। ਇਹ ਜੀ ਆ ਗਿਆ ਬਾਜੂ ਦਾ ਕੰਮ, ਦੇਖੋ ਜੀ, ਬਹੁਤ ਸੋਹਣੀ ਫਿਨਿਸ਼ਿੰਗ ਹੋਈ ਵੀ ਹੈ ਕੰਮ ਦੀ ਆਪਣੀ ਦੀ, ਬਹੁਤ ਜ਼ਿਆਦਾ ਸੋਹਣੀ ਗ੍ਰੇਸਫੁਲ ਲੁੱਕ ਲੱਗਦੀ ਆ। ਤੇ ਬਾਕੀ ਇਹਨੂੰ ਜਿਹੜੇ ਮਰਜ਼ੀ ਕੋਈ ਏਜ ਦਾ ਮਤਲਬ ਕਿ ਭੈਣ ਪਾ ਸਕਦੀ ਹੈ। ਠੀਕ ਹੈ ਜੀ, ਇਹ ਬਾਜੂ ਦਾ ਕੰਮ ਆਏਗਾ, ਆਪਣੀ ਦੋਨੋਂ ਬਾਜੂ ਤੇ ਇਸ ਤਰ੍ਹਾਂ ਕੰਮ ਹੋਇਆ ਹੋਇਆ। ਘੇਰੇ ਦਾ ਕੰਮ ਆ ਤੇ ਬਾਜੂ ਦਾ ਕੰਮ ਆ। ਨੈਕ ਦੇ ਉੱਤੇ ਤੁਸੀਂ ਹਲਕੀ ਫੁਲਕੀ ਡਿਜ਼ਾਈਨਿੰਗ ਕਰਵਾ ਸਕਦੇ ਹੋ। ਬਾਕੀ ਇਸ ਸੂਟ ਦੇ ਉੱਤੇ ਹੋਰ ਤੁਹਾਨੂੰ ਐਕਸਟਰਾ ਕੁਝ ਵੀ ਕਰਨ ਦੀ ਨੀਡ ਨਹੀਂ ਹੈਗੀ। ਠੀਕ ਹੈ, ਸਿਲਕ ਪਸ਼ਮੀਨੇ ਦਾ ਇਹ ਫੈਬਰਿਕ ਰਹੇਗਾ ਤੇ ਪ੍ਰਾਈਸ ਜਿਹੜੇ ਸ਼ੋਅ ਹੋਣਗੇ ਤੁਹਾਨੂੰ ਵਿਦਆਊਟ ਦੁਪੱਟਾ ਸ਼ੋਅ ਹੋਣਗੇ। ਇੱਕ ਰਿਕੁਐਸਟ ਹੈ ਜੀ, ਅਗਰ ਤੁਸੀਂ ਸਾਡੇ ਚੈਨਲ ਉੱਤੇ ਫਸਟ ਟਾਈਮ ਆਏ ਹੋ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਦਾ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਜਾਇਆ ਕਰੇ ਜਦੋਂ ਵੀ ਸਾਡੀ ਵੀਡੀਓ ਆਉਂਦੀ ਹੈ। ਠੀਕ ਹੈ ਜੀ। ਹਾਂਜੀ, ਇਹ ਵਾਲਾ ਜਿਹੜਾ ਸੂਟ ਹੈ ਜੀ, ਆਪਾਂ ਤੁਹਾਨੂੰ ਪਹਿਲਾਂ ਬਾਜੂ ਦਾ ਕੰਮ ਦਿਖਾਉਣ ਲੱਗ ਗਏ। ਇਹ ਵੀ ਸਿਲਕ ਪਸ਼ਮੀਨੇ ਦਾ ਸੂਟ ਹੈਗਾ ਤੇ ਇਹ ਵਾਲਾ ਕੰਮ ਜਿਹੜਾ ਬਾਜੂ ਤੇ ਆਏਗਾ ਜੀ। ਤੁਸੀਂ ਇਸ ਚੀਜ਼ ਨੂੰ ਇਗਨੋਰ ਕਰਨਾ ਕਿਉਂਕਿ ਇਹ ਤਾਂ ਅੰਦਰ ਵਾਲੀ ਸਾਈਡ ਕਟਿੰਗ ਹੋ ਜਾਏਗੀ। ਠੀਕ ਹੈ ਜੀ, ਪੈਚ ਲਗਾਇਆ ਹੋਇਆ ਨਾ ਜੀ ਆਹ ਵਾਲਾ ਉਲਟੀ ਸਾਈਡ ਕਰਕੇ, ਤਾਂ ਉਹ ਵਾਲੀ ਚੀਜ਼ ਆਉਂਦੀ ਆ। ਤੁਸੀਂ ਇੱਥੇ ਫੋਕਸ ਕਰਨਾ, ਵਰਕ ਦੀ ਫਿਨਿਸ਼ਿੰਗ ਦੇਖੋ ਜੀ। ਇਹ ਸਾਰਾ ਪੈਚ ਵਾਲਾ ਵਰਕ ਆ, ਆਪਾਂ ਯਾਨੀ ਕਿ ਓਪੋਜਿਟ ਸਾਈਡ ਲੈ ਕੇ ਉਹਦੇ ਨਾਲ ਪੈਚ ਕੀਤਾ। ਤੁਸੀਂ ਕਿਸੇ ਹੋਰ ਸੂਟ ਦੇ ਉੱਤੇ ਵੀ ਤੁਸੀਂ ਇਹ ਘੇਰੇ ਦਾ ਕੰਮ ਜਾਂ ਜਿਵੇਂ ਵੀ ਮਰਜ਼ੀ ਕਰਵਾ ਸਕਦੇ ਹੋ ਕਿਸੇ ਫੈਬਰਿਕ ਦੇ ਉੱਤੇ। ਇਹ ਬਾਜੂ ਦਾ ਕੰਮ ਆਏਗਾ ਜੀ, ਇੱਕ ਬਾਜੂ ਦਾ ਕੰਮ ਇਹ ਆਏਗਾ। ਮੀਨਸ ਇਹ ਲੂਜ ਪਾਕਿਸਤਾਨੀ ਸਟਾਈਲ ਬਣਾਈਆਂ ਨੇ ਅਸੀਂ, ਪਰ ਤੁਸੀਂ ਚਾਹੋ ਤਾਂ ਇਹਨੂੰ ਪੰਜਾਬੀ ਸਟਾਈਲ 'ਚ ਬਣਾ ਸਕਦੇ ਹੋ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਸੂਟ ਦਾ ਕੰਮ। ਜਿਹੜਾ ਸੂਟ ਦਾ ਕੰਮ ਹੈ ਜੀ, ਉਹ ਸਿੰਪਲ ਆਪਾਂ ਕੱਲੀਆਂ ਮੀਨਸ ਲਾਈਨਸ ਪਾਈਆਂ ਹੋਈਆਂ ਨੇਗੀਆਂ, ਪੈਨਲਸ ਬਣਾਏ ਹੋਏ ਨੇ ਸਿੰਪਲ ਇਸ ਤਰ੍ਹਾਂ। ਸੂਟ ਦੀ ਲੁੱਕ ਹੈ ਜਿਹੜੀ ਪੂਰੀ ਗਰਲਿਸ਼ ਲੁੱਕ ਆਏਗੀ ਜੀ ਇਹ। ਹਾਂਜੀ, ਕਲਰ ਬਹੁਤ ਜ਼ਿਆਦਾ ਪਿਆਰਾ ਗਾ। ਠੀਕ ਹੈ ਜੀ, ਦੇਖੋ ਇਸ ਤਰ੍ਹਾਂ ਇਹ ਹਲਕਾ ਚੌਕ ਦਾ ਨਿਸ਼ਾਨ ਹੈ, ਇਹ ਉਤਰ ਜਾਏਗਾ, ਇਹਦੀ ਕੋਈ ਦਿੱਕਤ ਨਹੀਂ। ਤੇ ਇਸ ਤਰ੍ਹਾਂ ਪੈਨਲ ਜਾਂਦੀਆਂ ਨੇ। ਲੈਂਥ ਦੀ ਇਹਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ, ਤੁਸੀਂ ਜਿੰਨਾ ਚਾਹੋ ਲੈਂਥ ਜਿਹੜਾ ਰੱਖ ਸਕਦੇ ਹੋ। ਵੈਸੇ ਆਪਾਂ ਲੈਂਥ ਇਹਦਾ 44 ਤੱਕ ਮੈਕਸਿਮਮ ਰੱਖਿਆ ਹੋਇਆ ਹੈਗਾ, ਤੁਸੀਂ ਘੱਟ ਜਾਂ ਵੱਧ ਕਰ ਸਕਦੇ ਹੋ। ਤੇ ਇਹਦੇ ਵਿੱਚ ਤੁਸੀਂ ਇਹਦੀ ਫਿਨਿਸ਼ਿੰਗ ਦੇਖ ਸਕਦੇ ਹੋ, ਪੈਨਲਸ ਦੀ ਬਹੁਤ ਸੋਹਣੀ ਫਿਨਿਸ਼ਿੰਗ ਕੀਤੀ ਹੋਈ ਆ। ਤੁਹਾਨੂੰ ਕੋਈ ਵੀ ਐਕਸਟਰਾ ਲੇਸ ਵਗੈਰਾ ਦੀ ਲਾਉਣ ਦੀ ਲੋੜ ਨਹੀਂ। ਤੁਸੀਂ ਵੀ ਸ਼ੇਪ ਦੇ ਵਿੱਚ ਨੈਕ ਬਣਾਓ, ਪ੍ਰੋਪਰ ਗਰਲ ਸਟਾਈਲ ਦਾ ਇਹ ਸੂਟ ਬਣੇਗਾ। ਕੰਟਰਾਸਟ ਦੇ ਵਿੱਚ ਤੁਸੀਂ ਦੁਪੱਟਾ ਰੱਖੋ ਜੀ, ਜਿਹੜਾ ਇਹ ਵਾਲੀ ਕੰਮ ਹੈਗਾ, ਇਸ ਤਰ੍ਹਾਂ ਦਾ ਤੁਸੀਂ ਦੁਪੱਟਾ ਰੱਖੋ, ਬਹੁਤ ਜ਼ਿਆਦਾ ਪਿਆਰੀ ਲੁੱਕ ਆਏਗੀ। ਠੀਕ ਹੈ ਜੀ, ਪ੍ਰਾਈਸ ਤੁਹਾਨੂੰ ਸ਼ੋਅ ਹੋ ਜਾਣਗੇ ਤੇ ਸਭ ਦੇ ਉੱਤੇ ਫਿਰ ਤੁਹਾਨੂੰ 10% ਡਿਸਕਾਊਂਟ ਹੋਏਗਾ ਜੇਕਰ ਤੁਸੀਂ 13 ਜਨਵਰੀ ਤੋਂ ਪਹਿਲਾਂ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਜਿਹੜਾ ਬਾਏ ਕਰਦੇ ਹੋ।
ਤੇ ਆਪਣਾ ਸੇਮ ਹੀ ਨਾਮ ਦਾ ਪੇਜ ਇੰਸਟਾਗ੍ਰਾਮ ਤੇ ਜੀ, Kasidakari Designer Studio, ਤੁਸੀਂ ਉੱਥੇ ਜਾ ਕੇ ਵੀ ਸਾਨੂੰ ਰੀਲਸ ਵਗੈਰਾ ਦੇਖ ਸਕਦੇ ਹੋ। ਇਹ ਹੈ ਜੀ ਲਗਜ਼ਰੀ ਪਸ਼ਮੀਨਾ ਬਾਏ ਰਾਮਟੈਕਸ ਆ। ਰਾਮਟੈਕਸ ਤੋਂ ਬਿਨਾ ਮੈਂ ਰਿਕਮੈਂਡ ਕਰੂੰਗੀ ਤੁਸੀਂ ਕਿਸੇ ਵੀ ਹੋਰ ਬ੍ਰਾਂਡ ਦਾ ਲਗਜ਼ਰੀ ਪਸ਼ਮੀਨਾ ਨਾ ਬਾਏ ਕਰਿਓ, ਕਿਉਂਕਿ ਉਹਦੇ ਵਿੱਚ ਕਾਪੀ ਆ ਰਹੀ ਆ, ਸਹੀ ਨਹੀਂ ਆ ਰਿਹਾ। ਇਹ ਰਾਮਟੈਕਸ ਦਾ ਪਸ਼ਮੀਨਾ ਜੀ, ਲਗਜ਼ਰੀ ਪਸ਼ਮੀਨਾ ਕਹਿੰਦੇ ਆ ਇਹਨੂੰ। ਇਹਦੇ ਵਿੱਚ ਕੀ ਹੁੰਦਾ, ਜਿਹੜਾ ਆਹ ਵਾਲਾ ਸਿਲਕ ਪਸ਼ਮੀਨਾ ਹੁੰਦਾ, ਇਹ 'ਚ ਪ੍ਰੋਪਰ ਤੁਹਾਨੂੰ ਇੱਕ ਤਾਂ ਸ਼ਾਈਨ ਮਿਲਦੀ ਆ, ਹਨਾ, ਇੱਕ ਤੁਹਾਨੂੰ ਪ੍ਰੋਪਰ ਇਸ ਤਰ੍ਹਾਂ ਕਲਰ ਓਪੋਜਿਟ ਸ਼ੋ ਹੁੰਦਾਗਾ। ਪਰ ਇਹਦੇ ਵਿੱਚ ਕੀ ਹੁੰਦਾਗਾ, ਹਲਕਾ ਜਿਹਾ ਡਬਲ ਮੀਨਜ਼ ਕਾ ਫੈਬਰਿਕ ਮੀਨਜ਼ ਹੁੰਦਾ ਇਹਦੇ 'ਚ, ਪਰ ਇਹਦੇ ਵਿੱਚ ਓਪੋਜਿਟ ਸਾਈਡ ਤੇ ਇੱਧਰ ਸਾਈਡ ਸੇਮ ਹੋਏਗੀ, ਪਰ ਇਹਦੇ ਵਿੱਚ ਹੈ ਥ੍ਰੈਡ ਦੂਸਰੇ ਦਾ ਵੀ ਆ। ਦੇਖੋਗੇ ਨਾ ਤੁਸੀਂ, ਇਹ ਵਾਲਾ ਥ੍ਰੈਡ ਦੂਸਰਾ ਲੱਗਿਆ ਹੋਇਆ ਇਹਦੇ ਵਿੱਚ, ਤਾਂ ਹਲਕਾ ਜਿਹਾ ਡਬਲ ਟੋਨ ਦਿੰਦਾਗਾ, ਠੀਕ ਹੈ ਜੀ। ਤੇ ਇਹਦਾ ਕੰਮ ਜਿਹੜਾ ਆਪਣਾ ਕੀਤਾ ਸਾਰਾ ਪਫ ਵਰਕ ਦਾ ਕੰਮ ਹੋਇਆ ਵਿਆ, ਘੇਰੇ ਦਾ ਕੰਮ ਹੋਇਆ ਵਿਆ। ਮੈਕਸਿਮਮ ਘੇਰਾ ਤੁਸੀਂ 25 ਤੱਕ ਰੱਖ ਸਕਦੇ ਹੋ, 26 ਤੱਕ ਰੱਖ ਸਕਦੇ ਹੋ। ਮਿਨੀਮਮ ਦੀ ਕੋਈ ਪ੍ਰੋਬਲਮ ਨਹੀਂ, ਭਾਵੇਂ ਤੁਸੀਂ 19 ਘੇਰਾ ਰੱਖੋ, ਭਾਵੇਂ 20 ਘੇਰਾ ਰੱਖੋ ਜੀ, ਠੀਕ ਹੈ ਜੀ, ਉਹਦੀ ਕੋਈ ਦਿੱਕਤ ਨਹੀਂ। ਤੇ ਆਪਾਂ ਮੈਕਸਿਮਮ ਘੇਰਾ ਕਰਵਾਇਆਗਾ। ਲੈਂਥ ਦੀ ਇਹ 'ਚ ਕੋਈ ਇਸ਼ੂ ਨਹੀਂ ਹੈਗਾਗਾ। ਤੁਸੀਂ ਕੰਟਰਾਸਟ ਦੇ ਵਿੱਚ ਦੁਪੱਟਾ ਡਾਈ ਕਰਵਾਓ ਜਾਂ ਫਿਰ ਟਾਈ ਡਾਈ ਦੁਪੱਟਾ ਡਾਈ ਕਰਵਾਓ, ਜਿੱਦਾਂ ਤੁਹਾਨੂੰ ਪਸੰਦ ਲੱਗੇ। ਬਿਨਾਂ ਦੁਪੱਟੇ ਤੋਂ ਇਹ ਤੁਹਾਨੂੰ ਪ੍ਰਾਈਸ ਜਿਹੜੇ ਸ਼ੋ ਹੋਣਗੇ ਜੀ। ਕੰਮ ਪੂਰਾ ਸੋਹਣਾ ਹੋਇਆ ਹੋਇਆ। ਤੇ ਇੱਕ ਇਹਦੇ ਆਪਾਂ ਕੀਤਾ ਕੰਮ ਬਾਜੂ ਦੇ ਉੱਤੇ ਇਸ ਤਰ੍ਹਾਂ ਜੀ, ਇਹ ਦੋਨੋਂ ਬਾਜੂ ਦਾ ਕੰਮ ਆਏਗਾ, ਠੀਕ ਹੈ ਜੀ। ਇਹਦੀ ਹਜੇ ਫਿਨਿਸ਼ਿੰਗ ਵਗੈਰਾ ਹੋਣੀ ਰਹਿੰਦੀ ਹੈ, ਚੌਕ ਵਗੈਰਾ ਦੇ ਕੰਮ ਉਤਾਰਨ ਵਾਲਾ। ਤੇ ਇਹ ਸਾਰਾ ਬਾਜੂ ਦਾ ਕੰਮ ਆਏਗਾ ਜੀ ਦੋਨੋਂ ਦਾ, ਠੀਕ ਹੈ। ਹੈਵੀ ਕੰਮ ਆ ਬਾਜੂ ਦੇ ਉੱਤੇ ਵੀ, ਤੁਸੀਂ ਜਿੰਨਾ ਚਾਹੇ ਕਰਵਾ ਸਕਦੇ ਹੋ। ਕੰਟਰਾਸਟ ਦੁਪੱਟਾ ਕਰਾਓ, ਮੈਚਿੰਗ ਦੁਪੱਟਾ ਕਰਾਓ। ਅਗਰ ਤੁਹਾਡੀ ਏਜ ਜ਼ਿਆਦਾ ਗਈ ਤਾਂ ਤੁਸੀਂ ਆਹੀ ਕਲਰ ਦਾ ਦੁਪੱਟਾ ਕਰਵਾ ਲਿਓ, ਅਗਰ ਥੋੜੀ ਏਜ ਠੀਕ ਆ ਤਾਂ ਤੁਸੀਂ ਕੰਟਰਾਸਟ ਦੇ ਵਿੱਚ ਚਲੇ ਜਾ ਸਕਦੇ ਹੋ, ਠੀਕ ਹੈ ਜੀ। ਇਹ ਵਾਲੇ ਸੂਟਾਂ ਦੀ ਅੱਜ ਦੀ ਕਲੈਕਸ਼ਨ ਸੀ। ਸਾਰਿਆਂ ਦੇ ਉੱਤੇ ਤੁਹਾਨੂੰ 10% ਡਿਸਕਾਊਂਟ ਮਿਲੇਗਾ। ਬਾਕੀ ਤੁਸੀਂ ਸਟੂਡੀਓ ਦੇ ਉੱਤੇ ਵਿਜ਼ਿਟ ਕਰਕੇ ਹੋਰ ਵੀ ਸਾਡੇ ਕੋਲ ਜਿੰਨੀ ਵੀ ਕਲੈਕਸ਼ਨ ਆ, ਸਭ ਦੇ ਉੱਤੇ ਤੁਸੀਂ 10% ਡਿਸਕਾਊਂਟ ਜਿਹੜਾ ਲੈ ਸਕਦੇ ਹੋ। ਪਰ ਜਿਹੜਾ ਆਫਰ ਹੈ ਇਹ ਵੈਲਿਡ ਸਿਰਫ 13 ਜਨਵਰੀ ਤੱਕ ਆ, ਤੁਸੀਂ ਉਸ ਤੋਂ ਪਹਿਲਾਂ ਪਹਿਲਾਂ ਸੂਟ ਬਾਏ ਕਰਨੇ ਨੇ। ਬਾਕੀ ਤੁਸੀਂ ਸਾਡੀਆਂ ਪ੍ਰੀਵੀਅਸ ਵੀਡੀਓ ਦੇਖ ਸਕਦੇ ਹੋ, ਪਹਿਲਾਂ ਵਾਲੀਆਂ ਵੀਡੀਓ ਦੇਖ ਸਕਦੇ ਹੋ, ਉਹਨਾਂ ਦੇ ਵਿੱਚੋਂ ਵੀ ਜੋ ਸਾਡੇ ਕੋਲ ਸੂਟ ਅਵੇਲੇਬਲ ਹੋਣਗੇ ਤੁਹਾਨੂੰ ਸਭ ਦੇ ਉੱਤੇ 10% ਡਿਸਕਾਊਂਟ ਮਿਲੇਗਾ। ਬਾਕੀ ਤੁਸੀਂ ਆਪਣੀ ਪਸੰਦ ਨਾਲ ਆਪਣੀ ਫੋਟੋ ਭੇਜ ਕੇ ਜਿਹੋ ਜਿਹਾ ਤੁਸੀਂ ਸੂਟ, ਲਹਿੰਗਾ, ਗਰਾਰਾ, ਸ਼ਰਾਰਾ, ਜੋ ਵੀ ਡਰੈਸ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਆਪਾਂ ਤੁਹਾਨੂੰ ਸੇਮ ਡਰੈਸ ਰੈਡੀ ਕਰਕੇ ਦੇਵਾਂਗੇ ਜੀ, ਤੇ ਤੁਸੀਂ ਉਹ ਵੀ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਮੈਨੂੰ ਪੂਰੀ ਉਮੀਦ ਹੈ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਬਹੁਤ ਸੋਹਣੀ ਲੱਗੀ ਹੋਏਗੀ। Thank you so much ਜੀ, ਸਤਿ ਸ਼੍ਰੀ ਅਕਾਲ।